ਮੇਰੀ ਗੱਲ ਸੁਣ ਲੈ, ਮੇਰਾ ਵਿਆਹ ਪਹਿਲਾਂ ਹੋਇਆ, ਘਰ ਵੀ ਮੇਰਾ ਤੇ ਘਰ ਵਾਲਾ ਵੀ ਮੇਰਾ, ਤੇ ਤੈਨੂੰ ਹੀ ਜਾਣਾ ਪਊਗਾ ਘਰ ਛੱਡ ਕੇ।
ਮੈਨੂੰ ਨਾ ਤਰਸ ਆਉਂਦਾ ਤੇਰੇ ਤੇ, ਜੇ ਇੰਨਾ ਹੀ ਤੇਰਾ ਘਰ ਵਾਲਾ ਸੀ ਫਿਰ ਮੈਨੂੰ ਲੈ ਕੇ ਆਉਣ ਦੀ ਕੀ ਲੋੜ ਸੀ? ਨਾਲੇ ਵਿਆਹ ਦਾ ਕੀ ਹੁੰਦਾ, ਪਿਆਰ ਤਾਂ ਮੇਰੇ ਨਾਲ ਹੀ ਹੈ, ਤਾਂ ਹੀ ਦੇਖ ਦੋ ਸਾਲ ਤੇਰੇ ਨਾਲ ਰਹਿਣ ਤੋਂ ਬਾਅਦ ਵੀ ਮੈਨੂੰ ਹੀ ਲੈ ਕੇ ਆਇਆ ਇਸ ਘਰੇ।
ਇੰਨਾ ਪਿਆਰ ਸੀ ਤੇ ਦੋ ਸਾਲ ਮੇਰੇ ਨਾਲ ਕੀ ਕਰਦਾ ਸੀ?
ਉਹਦੇ ਘਰਦਿਆਂ ਨੇ ਧੱਕੇ ਨਾਲ ਕਰਤਾ।
ਤਾਂ ਹੀ ਤਾਂ ਕਹਿਣ ਡਈ ਆਂ, ਉਹਦੇ ਘਰ ਦੇ ਵੀ ਮੇਰੇ ਪੱਖ 'ਚ ਹੀ ਨੇ ਤੇ ਉਹ ਤਾਂ ਆਪੇ ਹੀ ਹੋ ਜਾਊਗਾ, ਤੇ ਘਰ ਛੱਡ ਕੇ ਤੈਨੂੰ ਹੀ ਜਾਣਾ ਪਏਗਾ। ਜਿੱਥੇ ਕੱਲ ਨੂੰ ਜਾਣਾ ਅੱਜ ਹੀ ਚਲੇ ਜਾ।
ਕੋਈ ਗੱਲ ਨਹੀਂ, ਆ ਜਾਣ ਦੇ ਜਸ਼ਨ ਨੂੰ, ਦੇਖ ਲਾਂਗੇ ਫਿਰ।
ਕੋਈ ਨਾ, ਆ ਜਾਂਦੇ ਫਿਰ, ਆ ਜਾਂਦੇ ਜਸ਼ਨ ਨੂੰ, ਨਾਲੇ ਡੈਡੀ ਜੀ ਨੂੰ ਵੀ ਆਉਣ ਦੇ। ਇਹ ਮੈਨੂੰ ਕਹਿੰਦੇ ਤੈਨੂੰ ਕੰਮ ਕਰਨ ਲਈ ਲੈ ਕੇ ਆਂਦਾ, ਤੂੰ ਤਾਂ ਸਿਰ ਨੂੰ ਚੜ ਚੜ ਆਉਣੀ ਆ। ਮੈਨੂੰ ਪਤਾ ਤੇਰੀ ਸਾਰੀ ਜ਼ਮੀਨ ਤੇ ਅੱਖ ਆ।
ਕੋਈ ਗੱਲ ਨਹੀਂ, ਆ ਜਾਂਦੇ ਜਸ਼ਨ ਨੂੰ, ਨਾਲੇ ਉਹਦੇ ਬਾਪੂ ਨੂੰ ਤੇਰੀ ਚੁੰਡੀ ਪਟਾਉਂਗੀ ਮੈਂ।
ਕੋਈ ਨਾ, ਆ ਜਾਂਦੇ ਅੱਜ ਦੋਨਾਂ ਨੂੰ, ਅੱਜ ਮੈਂ ਦੇਖਦੀ ਆ ਤੇਰੀ ਚੁੰਡੀ ਪੱਟਦੇ ਆ ਜਾਂ ਮੇਰੀ ਪੱਟਦੇ ਆ। ਅੱਜ ਤਾਂ ਇੱਕ ਪਾਸਾ ਹੋ ਕੇ ਹੀ ਸਾਹ ਲਊ ਆ, ਜਿਹੜੀਆਂ ਲਟਾਂ ਜੀਆਂ ਘੁਮਾ ਕੇ ਫਿਰਦੀ ਆ ਨਾ, ਦੇਖੀ ਪਟਾਉਂਦੀ ਕਿਵੇਂ ਮੈਂ ਤੇਰੀਆਂ।
ਇਹ ਲਟਾਂ ਤਾਂ ਨਾ ਐਂ ਘੁੰਮਣਗੀਆਂ, ਦੇਖ ਲਾਂਗੇ। ਨਾਲੇ ਉਹ ਜਾ ਜਾ, ਸੱਚੀ ਦੇਖੀਆਂ ਨੇ ਤੇਰੇ ਵਰਗੀਆਂ।
ਕੰਮ ਵੀ ਕਰ ਲਿਆ ਕਰ, ਲੱਟਾਂ ਹੀ ਘੁਮਾਉਣੀਆਂ ਆਉਂਦੀਆਂ। ਪਹਿਲਾਂ ਨਾ ਵਿਆਹ ਕਰਾ ਕੇ ਆ ਜਾਂਦੀ ਤੂੰ, ਪਹਿਲਾਂ ਨਾ ਆ ਜਾਂਦੀ ਵਿਆਹ ਕਰਾ ਕੇ, ਜੇ ਤੂੰ ਇੰਨੀ ਸਿਆਣੀ ਸੀ ਤਾਂ।
ਉਹ ਤੈਨੂੰ ਤਾਂ ਉਹ ਭਾਈ ਨਹੀਂ ਦਿੰਦਾ, ਤੂੰ ਤਾਂ ਕੰਮ ਕਰਨ ਨੂੰ ਲਿਆਂਦੀ ਹੋਈ ਆ, ਕੰਮ ਕਰਨ ਨੂੰ।
ਹੁਣ ਤੈਨੂੰ ਲੈ ਤੈਨੂੰ ਲੈ ਕੇ ਆਂਦਾ ਕੰਮ ਕਰਨ ਨੂੰ, ਮੈਨੂੰ ਲਿਆਇਆ ਹੁੰਦਾ, ਤੈਨੂੰ ਲਿਆਉਣ ਦੀ ਲੋੜ ਨਹੀਂ ਪੈਣੀ ਸੀ ਫਿਰ।
ਉਹ ਚੱਲ ਚੱਲ ਦੇਖ ਲਾਂਗੇ, ਦੇਖ ਲਾਂਗੇ, ਦੇਖ ਲਾਂਗੇ।
ਤੂੰ ਦੇਖ ਲਈ ਬਸ। ਮੇਰੀ ਗੱਲ ਸੁਣ ਲੈ, ਨਾਲੇ ਮੈਂ ਵਿਆਹ ਕੇ ਆਈ ਆ, ਨਿਕਲ ਕੇ ਨਹੀਂ ਆਈ ਤੇਰੇ ਵਾਂਗੂ, ਤੇਰੇ ਭੈਣ ਭਰਾਵਾਂ ਦੇ ਉੱਤੋਂ ਦੀ ਹੋ ਕੇ ਆਈ ਹੋਈ ਆ। ਤੂੰ ਕੱਲ ਨੂੰ ਤੇਰੇ ਪਿੱਛੇ ਕੌਣ ਆਊਗਾ? ਕੋਈ ਨਾ, ਅੱਜ ਤੂੰ ਕੇਰਾ ਆਈ ਜਾ।
ਕੋਈ ਗੱਲ ਨਹੀਂ, ਅੱਜ ਮੈਂ ਤੈਨੂੰ ਦੇਖ ਹੀ ਲੈਣੀ ਆ, ਆ ਜਾ ਤੂੰ।
ਹਾਂ, ਤੂੰ ਹੀ ਆ ਜਾ ਫਿਰ।
ਉਹਨਾਂ ਤੋਂ ਪਹਿਲਾਂ ਨਾ ਮੈਂ ਤੇਰਾ ਹੀ ਨਮੇੜਾ ਕੀ ਹੈ?
ਤੂੰ ਐਡੀ ਮੇਰੇ ਤੋਂ ਤਗੜੀ ਹੋ, ਮੈਨੂੰ ਘਰੇ ਵਸਣ ਦਿੰਦੀ ਤੂੰ ਨੀ ਮੈਨੂੰ ਵਸਣ ਦਿੰਦੀ, ਤੂੰ ਨੀ ਮੇਰਾ ਘਰ ਵਸਣ ਦਿੰਦੀ, ਤੂੰ ਮੇਰੇ ਬੰਦੇ ਦੇ ਪਿੱਛੇ ਪਈ ਆ।
ਕੋਈ ਨਾ, ਆ ਜਾ ਤੈਨੂੰ।
ਤੈਨੂੰ ਮੈਂ ਦੱਸਤਾ ਜਸ਼ਨ, ਅੱਜ ਤੈਨੂੰ ਇਹਨੂੰ ਘਰੋਂ ਕੱਢਣਾ ਹੀ ਪਊਗਾ,
ਰੁਕ ਜਾ।
ਤੁਸੀਂ ਉਹਦੀ ਗੱਲ ਨਹੀਂ ਸੁਣਨੀ।
ਮੈਂ ਤੈਨੂੰ ਦੱਸਤਾ, ਨਹੀਂ ਤਾਂ ਮੈਂ ਕੁਛ ਕਰ ਲੈਣਾ।
ਨਹੀਂ, ਤੁਸੀਂ ਉਹਦੀ ਗੱਲ ਨਹੀਂ ਸੁਣਨੀ।
ਇਹਨੂੰ ਘਰੋਂ ਕੱਢ ਜਸ਼ਨ, ਅੱਜ ਤੈਨੂੰ ਇਹਨੂੰ ਘਰੋਂ ਕੱਢਣਾ ਪਊਗਾ, ਮੇਰੀ ਗੱਲ ਸੁਣ ਲੈ ਤੂੰ, ਨਹੀਂ ਤਾਂ ਮੈਂ ਕੁਛ ਕਰ ਲੈਣਾ।
ਜਾ ਜਾ। ਨਹੀਂ ਜਸ਼ਨ, ਤੂੰ ਕਰੇਗਾ ਤੂੰ
ਤੂੰ ਹੀ ਤੈਨੂੰ ਦੱਸਤਾ, ਇਹੋ ਜਿਹੀਆਂ ਕੁੜੀਆਂ ਘਰ ਨਹੀਂ ਵਸਾਉਂਦੀਆਂ ਹੁੰਦੀਆਂ ਜਿਹੜੀਆਂ ਨਿਕਲ ਕੇ ਆਉਂਦੀਆਂ। ਇਹਨੂੰ ਘਰੋਂ ਕੱਢ ਦੇ ਅੱਜ, ਇੱਕ ਪਾਸਾ ਕਰ ਦੇ, ਮੈਂ ਕੁਛ ਖਾ ਕੇ ਮਰ ਜਾਣਾ, ਮੈਂ ਤਾਂ ਮਾਰ ਹੀ ਜਾਣਾ, ਗ- ਤੇਰੇ ਸਿਰ ਚੜ ਕੇ ਮਰੂੰਗੀ ਮੈਂ ਨਾਲੇ।
ਮਰਨਾ ਸੀ ਨਾ ਤੂੰ, ਜਾ ਮਰ ਜਾ ਜਾ ਕੇ।
ਉਹ ਯਾਰ ਰੁਕ ਜਾ ਬਾਪੂ।
ਜਸ਼ਨ, ਤੂੰ ਉੱਧਰ ਹੋ ਜਾ।
ਦੱਸੋ ਕੀ ਗੱਲ ਹੋਈ ਬੱਚਿਓ, ਕੀ ਗੱਲ?
ਹਾਏ ਬਾਪੂ, ਮੈਨੂੰ ਕੁੱਟਿਆ ਇਹਨੇ।
ਦੇਖ ਦੇਖ ਕਿੱਦਾਂ ਲੱਛਣ ਕਰਦੀ ਆ ਇਹ।
ਅੱਛਾ ਮੇਰੀ ਗੱਲ ਸੁਣ, ਬੈ- ਬੈਠ ਕੇ ਗੱਲ।
ਬਾਪੂ ਜੀ, ਮੈਂ ਤੈਨੂੰ ਹੱਥ ਨਹੀਂ ਲਾਇਆ, ਉੱਤੇ ਚੜ ਚੜ ਆਉਂਦੀ ਆ ਮੇਰੇ।
ਬਾਪੂ, ਬਾਪੂ, ਮੈਂ ਤਾਂ ਕੰਮ ਕਰੀ ਜਾਂਦੀ ਸੀ, ਆ ਕੇ ਮੈਨੂੰ ਵਾਲਾਂ ਤੋਂ ਫੜ ਲਿਆ।
ਮੈਂ ਤੈਨੂੰ ਹੱਥ ਨਹੀਂ, ਕੰਮ ਕਰਨ ਵਾਲੀ ਦਿਖਦੀ ਆ ਇਹ ਜਸ਼ਨ ਤੈਨੂੰ?
ਬਾਪੂ, ਮੈਨੂੰ ਇੱਥੇ ਕੁੱਟਿਆ ਇੰਨਾ।
ਉਹ ਚਲੋ ਬੈਠ ਕੇ ਗੱਲ ਕਰਦੇ।
ਇਹ ਤਾਂ ਲੜਾਈਆਂ ਪਵਾਉਂਦੀ ਆ, ਕੰਮ ਕਰਨ ਵਾਲੀ ਕਿਹੜੀ ਆ
ਚੱਲ ਚੱਲ ਚੱਲ, ਬੈਠ ਬੈਠ।
ਬਾਪੂ ਤਾਂ ਵੀ ਉਹਨਾਂ ਦੀ ਸਾਈਡ ਲੈਣ ਲੱਗ ਗਏ।
ਇੱਥੇ ਇਹ?
ਉਹ ਤੂੰ ਬੈਠ ਤਾਂ ਸਹੀ।
ਬਾਪੂ, ਮੈਂ ਇਹਨੂੰ ਹੱਥ ਵੀ ਨਹੀਂ ਲਾਇਆ।
ਚੱਲ ਬੈਠ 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 ਬੈਠ, ਆ ਜਾ ਬੈਠ। ਉਹ ਗਲਤੀ ਤਾਂ ਸਾਰੀ ਸਾਡੇ ਮੁੰਡੇ ਦੀ ਐ। ਇਹਨੂੰ ਮੈਂ ਰੋਕਿਆ ਸੀ ਵੀ ਦੋ ਵਿਆਹ ਨਹੀਂ ਕਰਾਈਦੇ, ਦੋ ਜਨਾਨੀਆਂ ਨਹੀਂ ਰੱਖੀਆਂ ਜਾਂਦੀਆਂ ਕਾਕਾ। ਆਹ ਰਿਜ਼ਲਟ ਵੇਖ ਲਿਆ ਨਾ ਹੁਣ, ਹੈ ਆਹ ਹਾਲ ਹੁੰਦਾ ਹੈ।
ਬਾਪੂ, ਮੈਂ ਕੀ ਕਰ ਸਕਦਾ ਜੇ ਤੁਸੀਂ ਪਹਿਲਾਂ ਹੀ ਮੇਰੀ ਪਸੰਦ ਦੀ ਨਾਲ ਵਿਆਹ ਕਰਾ ਦਿੰਦੇ।
ਚੱਲ ਹੁਣ ਮੇਰੀ ਗੱਲ ਸੁਣ, ਹੁਣ ਆਪਾਂ ਇਹ, ਇਹ ਰੱਖਣੀਆਂ ਤੇ ਦੋਵੇਂ ਹੀ ਨੇ, ਤੇ ਹੁਣ ਏਦਾਂ ਕਰਦੇ ਆ ਵੀ ਜਿਹੜੀ ਜਿਹੜੀ ਗੱਲ ਤੋਂ ਇਹਨਾਂ ਦਾ ਝਗੜਾ ਹੁੰਦਾ ਨਾ, ਇਹਨਾਂ ਨੂੰ ਕੰਮ ਵੰਡ ਦਿੰਦੇ ਆ ਦੋ ਨੂੰ। ਇਹ ਸਵੇਰੇ ਉੱਠ ਕੇ ਆਪਣਾ ਨਾਸ਼ਤਾ ਪਾਣੀ ਬਣਾਇਆ ਕਰੇਗੀ, ਇਹ ਘਰ ਦੀ ਸਫਾਈ ਕਰਿਆ ਕਰੇਗੀ, ਹੈ ਫੇਰ ਇਹਨਾਂ ਦੀ ਲੜਾਈ ਨਹੀਂ ਹੋਣ ਲੱਗੀ। ਰੱਖਣੀਆਂ ਦੋਵੇਂ ਹੀ ਪੈਣੀਆਂ ਹੁਣ ਤੈਨੂੰ। ਅੱਛਾ ਤਗੜਾ ਹੋ ਕੇ ਰਹਿ ਹੁਣ।
ਠੀਕ ਹੈ ਬਾਪੂ ਜੀ, ਜਿਵੇਂ ਤੁਸੀਂ ਕਰਤਾ ਉਵੇਂ ਠੀਕ ਹੈ, ਮੈਂ ਤਾਂ ਉਵੇਂ ਹੀ ਮੰਨ ਲੈਨੀ ਆ ਜਿਵੇਂ ਤੁਸੀਂ ਕਹਿੰਦੇ ਹੋ।
ਆ-
ਬਾਪੂ ਦੇਖ, ਦੋ ਸਾਲ ਹੋ ਗਏ, ਸਾਰੇ ਘਰ ਦੇ ਕੰਮ ਮੈਂ ਹੀ ਕਰਨ ਡਈ ਆ, ਤੇ ਹੁਣ ਜੇ ਇਹ ਕਰ ਲੂਗੀ ਚਾਰ ਦਿਨ, ਤੈਨੂੰ ਕੀ ਹੁੰਦਾ?
ਹਾਂ।
ਕੱਲ ਨੂੰ ਨਾਲੇ ਮੈਨੂੰ ਕੋਈ ਖਾਣ ਵਾਲੀ ਚੀਜ਼ ਕੁਛ ਦੇ ਕੇ ਮਾਰ ਦੇ ਤਾਂ ਫੇਰ ਤੁਸੀਂ ਕਿੱਥੇ ਜਾਣਾ?
ਦੇਖ ਲੈ
ਤੁਸੀਂ ਤਾਂ
ਉਹ ਨਹੀਂ ਨਹੀਂ, ਏਦਾਂ ਏਦਾਂ ਨਹੀਂ ਹੁੰਦਾ, ਏਦਾਂ ਨਹੀਂ ਹੁੰਦਾ।
ਬਾਪੂ, ਕਿੱਡੇ ਕਿੱਡੇ ਇਲਜ਼ਾਮ ਲਾਉਂਦੀ ਆ।
ਬਾਪੂ, ਤੁਹਾਨੂੰ ਨੀ ਪਤਾ ਇਹ ਕਿੰਨੀ ਮੀਸਣੀ ਆ, ਬਹੁਤ ਚੰਟ ਚਲਾਕ ਔਰਤ ਆ ਇਹ। ਇਹਦੀ ਤਾਂ ਅੱਖ ਸਾਰੀ ਜ਼ਮੀਨ ਤੇ ਆ। ਜਸ਼ਨ, ਤੈਨੂੰ ਵੀ ਪਤਾ ਨਹੀਂ ਕਿੰਨੀ ਚਲਾਕ ਆ। ਜੇ ਇੰਨੀ ਇਹ ਹੁੰਦੀ ਤੇ ਇਹ ਕਾਹਤੋਂ ਆਉਂਦੀ?
ਉਹ ਤੂੰ ਵੀ ਦੱਸ ਕੁਛ ਕਾਕਾ, ਤੂੰ ਤੇ ਘੁੱਗੂ ਬਣ ਕੇ ਬਹਿ ਗਿਆ, ਇਹਨਾਂ ਦਾ ਝਗੜਾ ਮਿਟਾ ਹੈ।
ਮੈਂ ਦੱਸਦਾ ਜੀ, ਇਹ ਆਪਦੀ ਰੋਟੀ ਆਪ ਬਣਾ ਕੇ ਖਾਊਗੀ, ਇਹ ਆਪਦੀ ਰੋਟੀ ਆਪ ਬਣਾ ਕੇ ਖਾਊਗੀ।
ਅੱਛਾ, ਕਿਉਂ ਕੁੜੀਏ, ਠੀਕ ਹੈ?
ਮੇਰੀ ਗੱਲ ਸੁਣ ਲਓ ਬਾਪੂ ਜੀ, ਇਹ ਆਪਦੀ ਆਪ ਬਣਾ ਕੇ ਖਾ ਲਿਆ ਕਰੂਗੀ, ਤੁਹਾਨੂੰ ਦੋਨਾਂ ਨੂੰ ਰੋਟੀ ਤਾਂ ਮੈਂ ਹੀ ਖਵਾਉਂਗੀ ਬਸ।
ਅੱਛਾ,
ਜੇ ਤੂੰ ਇਹਨਾਂ ਦੋਨਾਂ ਦੀ ਬਣਾ ਲੇਂਗੀ ਤਾਂ ਮੇਰੀ ਬਣਾਉਣ ਚ ਕੀ ਜਾਂਦਾ?
ਤੇ ਤੂੰ ਵਿਹਲੀ ਬਹਿ ਕੇ ਖਾਏਂਗੀ ਜਾਂ ਤੂੰ ਝਾੜੂ ਪੋਚਾ ਕਰ ਲਿਆ ਕਰ, ਸਾਰਾ ਕੰਮ ਸ- ਘਰ ਸਾਂਭ ਲਈ ਨਾ।
ਝਾੜੂ ਝੂੜੂ ਪੋਚਾ ਨਹੀਂ ਮੈਂ ਕਰ ਸਕਦੀ, ਮੇਰੇ ਨੇਲਸ ਖਰਾਬ ਹੋ ਜਾਣਗੇ।
ਤੇ ਲੈ ਜਸ਼ਨ, ਸੁਣ ਲਾ, ਆ ਲੱਛਣ ਆ ਇਹਦੇ ਘਰ ਵਸਾਉਣ
ਦੇਖ ਲੈ ਬਾਪੂ।
ਉਹ ਚੱਲ ਹੁਣ ਤੁਸੀਂ ਫੇਰ ਨਾ ਲੜ ਪਏ ਕਿਤੇ, ਬੈਠ ਕੇ ਆਰਾਮ ਨਾਲ ਗੱਲ ਸੁਣੋ।
ਵਾਲੇ। ਇਹ ਤਾਂ ਬਾਅਦੋਂ ਆ ਕੇ ਚਾਕਰ ਵਗਦੀ ਆ।
ਹੂੰ, ਗੱਲ ਸੁਣੋ ਆਰਾਮ ਨਾਲ।
ਗੱਲ ਸੁਣੋ ਆਰਾਮ ਨਾਲ।
ਹਾਂ,
ਤੂੰ ਆਪਦੀ ਰੋਟੀ ਆਪ ਬਣਾਏਗੀ, ਆਪਦੀ ਰੋਟੀ ਆਪ ਬਣਾਊਗੀ, ਕੰਮ ਅਸੀਂ ਤੁਹਾਡੇ ਆਪ ਵੰਡ ਦਾਂਗੇ, ਠੀਕ ਆ?
ਆਹੋ,
ਹੁਣ ਤੁਸੀਂ ਚੁੱਪ ਹੋ ਜਾਓ ਦੋਨੇ ਜਾਣੇ।
ਤੂੰ ਤੂੰ ਝਾੜੂ ਮਾਰਿਆ ਕਰ ਤੇ ਤੂੰ ਕੱਪੜੇ ਧੋਇਆ ਕਰ। ਅੱਛਾ, ਹਾਂ, ਕੱਪੜੇ ਸਾਰੇ ਤੂੰ ਧੋਣੇ, ਪ੍ਰੈਸ ਤੂੰ ਕਰਨੇ ਨੇ।
ਠੀਕ ਹੈ ਬਾਪੂ। ਬਾਪੂ, ਹੁਣ ਤੂੰ ਆਪ ਦੇਖ ਲੈ, ਜਦੋਂ ਮੈਂ ਤੇਰੇ ਮੂਹਰੇ ਨਹੀਂ ਬੋਲਦੀ, ਤੇਰੇ ਪਿੱਛੋਂ ਕੀ ਬੋਲੂੰਗੀ?
ਉਹ ਚੱਲ ਉਹ ਤਾਂ
ਬਾਪੂ, ਤੁਹਾਨੂੰ ਨੀ ਪਤਾ ਇਹ ਮੀਸਨੀ ਔਰਤ ਹੈ, ਇਹ ਤੁਹਾਡੀ ਪਿੱਠ ਪਿੱਛੇ ਸਾਰਾ ਕੁਝ ਬੋਲਦੀ ਆ।
ਚੱਲ ਕੋਈ
ਅੱਛਾ,
ਓ ਬਾਬਾ ਬਸ ਕਰੋ, ਬਸ ਕਰੋ, ਹਾਂ
ਚੱਲ ਕੋਈ ਗੱਲ ਨੀ, ਜਦ ਬੋਲੇਗੀ ਨਾ ਅਸੀਂ, ਜਦ ਬੋਲੇਗੀ ਦੇਖ ਲਾਂਗੇ।
ਜਸ਼ਨ, ਤੂੰ ਨਾ ਉਹਦਾ ਪੱਖ ਲੈਣਾ, ਮੈਂ ਤੈਨੂੰ ਦੱਸਤਾ। ਮੈਂ ਕੁਛ ਖਾ ਕੇ ਮਰ- ਮੇਰਾ ਬੰਦਾ ਇਹ, ਤੂੰ ਬਾਅਦ ਚ ਆ ਕੇ ਹੱਥ
ਬੰਦਾ ਮੇਰਾ।
ਉਹ ਚੱਲ ਫੇਰ ਉਹੀ ਸ਼- ਉਹੀ ਸਿਆਪਾ ਫੇਰ ਛੇੜ ਲਿਆ।
ਜਮਾਉਣ ਲੱਗ ਗਈ ਇਹਦੇ ਤੇ। ਬਾਪੂ, ਇਹ ਹੱਥ ਜਮਾਉਂਦੀ ਆ ਸਾਰੀਆਂ ਚੀਜ਼ਾਂ ਤੇ।
ਆ ਚੱਲ ਠੀਕ ਹੈ, ਬਸ ਕਰ, ਹੁਣ ਨਹੀਂ ਲੜਨਾ,
ਬਸ ਕਰੋ, ਹੋ ਗਿਆ ਫੈਸਲਾ।
ਚਲੋ ਜੀ, ਆਪਾਂ ਚੱਲੀਏ, ਤੇ ਮੂੰਹ ਨਹੀਂ ਲੱਗਣਾ।
ਹੋ ਗਿਆ ਇਹ।
ਕਿਉਂ ਚੱਲੀਏ? ਇਹ ਤੇ ਇੱਥੇ ਹੀ ਬੈਠੂਗਾ, ਲਿਜਾ ਕੇ ਦਿਖਾ ਦੇ ਤੂੰ।
ਬੈਠ, ਤੂੰ ਵੀ ਬੈਠ ਇੱਥੇ, ਫੇਰ ਉਹੀ ਰੌਲਾ ਪਾ ਲਿਆ ਤੁਸੀਂ, ਹੈ? ਰੌਲਾ ਨਹੀਂ ਪਾਣਾ, ਜੇ ਇੱਕ ਗੱਲ ਨਿਬੇੜ ਕੇ ਨਾ ਉੱਤੇ ਚੱਲੋ। ਅੱਛਾ, ਲੋਕ ਆਪਣਾ ਤਮਾਸ਼ਾ ਵੇਖਦੇ ਆ ਪੁੱਤ, ਰਲ ਕੇ ਰਹੋ, ਦੋ ਜਣੀਆਂ ਭੈਣਾਂ ਬਣ ਕੇ ਰਹੋ।
ਠੀਕ ਆ ਬਾਪੂ।
ਅੱਛਾ,
ਮੇਰੀ ਮੇਰੀ ਗੱਲ ਸੁਣੋ, ਤੂੰ ਆਪਦਾ ਖਾ, ਤੂੰ ਆਪਦਾ ਖਾ, ਠੀਕ ਆ? ਲੜਾਈ ਬੰਦ, ਠੀਕ ਆ? ਹੁਣ ਤੁਸੀਂ ਜਾ ਕੇ ਦੋਨੇ ਅੰਦਰ ਪੈ ਜਾਓ, ਜਾਓ। ਮੈਂ ਤੇ ਬਾਪੂ ਨੇ ਕੋਈ ਗੱਲ ਕਰਨੀ ਆ, ਜਾਓ
ਆ ਚੱਲ ਜਾਓ, ਚਲੋ।
ਜਾਓ। ਬਾਪੂ ਇਹ ਤਾਂ ਪੰਗਾ ਹੀ ਪੈ ਗਿਆ।
ਉਹ ਪੰਗਾ ਤੇ ਤੂੰ ਪਾਇਆ ਪੁੱਤਰ ਸਾਰਾ, ਮੈਂ ਤੈਨੂੰ ਉਦੋਂ ਰੋਕਿਆ ਸੀ ਵੀ ਇਹ ਦੋ ਜਨਾਨੀਆਂ ਜਿਹੜੀਆਂ ਨਾ, ਇਹਨਾਂ ਨੇ ਲੜਾਈ ਕਰਨੀ, ਇਹ ਨਹੀਂ ਦੋ ਨਹੀਂ ਰੱਖੀਆਂ ਜਾਂਦੀਆਂ ਹੁੰਦੀਆਂ ਹੈ।
ਬਾਪੂ ਮੇਰਾ ਦਿਲ ਕਰਦਾ ਦੋਨਾਂ ਦੇ ਘੁਮਾ ਘੁਮਾ ਕੇ ਗੁੱਤਨੀਆਂ ਤੇ ਮਾਰਾਂ ਥੱਪੜ।
ਜੇ ਤੂੰ ਐਨੇ ਜੋਗਾ ਹੁੰਦਾ ਨਾ ਤੇ ਫਿਰ ਇਹ ਲੜਦੀਆਂ ਵੀ ਨਾ, ਤੇ ਤੇਰੇ 'ਚ ਹੀ ਦਮ ਨਹੀਂ ਹੈਗਾ ਹੈ। ਅੱਜ ਕੱਲ ਦੇ ਮੁੰਡੇ ਜਿਹੜੇ ਨਾ ਬਸ ਜਨਾਨੀਆਂ ਦੀ ਚਾਪਲੂਸੀ ਕਰੀ ਜਾਂਦੇ ਨੇ, ਹੋਰ ਇਹਨਾਂ ਨੂੰ ਕੁਛ ਆਉਂਦਾ ਹੀ ਨਹੀਂ। ਜੇ ਐਨੇ ਜੋਗਾ ਹੁੰਦਾ ਫਿਰ ਗੱਲ ਕੀ ਸੀ?
ਬਾਪੂ ਬਾਪੂ ਕੋਈ ਨਹੀਂ, ਹੁਣ ਤਾਂ ਰੱਖਣੀਆਂ ਤਾਂ ਪੈਣਗੇ ਹੀ। ਦੇਖੋ ਬਾਪੂ, ਮੇਰੇ ਤੋਂ ਤਾਂ ਨਹੀਂ ਇਹਦੀ ਡੇਲੀ ਦੀ ਲੜਾਈ ਦੇਖੀ ਜਾਂਦੀ, ਮੇਰੇ ਤੋਂ ਤਾਂ ਇਹ ਦੋਨੇ ਥਾਪੜੇ ਖਾ ਲੈਣਗੀਆਂ ਅੱਜ, ਸੁਣ ਲਓ।
ਹੂੰ, ਉਹ ਚੱਲ ਹੁਣ ਇਹਨਾਂ ਨੂੰ ਕੁੱਟਣ ਦੀ ਲੋੜ ਨਹੀਂ, ਫਿਰ ਹੋਰ ਰਫੜ ਪੈ ਜਾਏਗਾ ਨਵਾਂ ਹੈ। ਤੇ ਗੱਲ ਸੁਣ ਮੇਰੀ ਵੀ, ਤੈਨੂੰ ਤਾਂ ਉਦੋਂ ਰੋਕਿਆ ਸੀ, ਤੂੰ ਰੁਕਿਆ ਨਹੀਂ, ਤੇ ਹੁਣ ਇਹਨਾਂ ਨੂੰ ਤੂੰ ਸੰਭਾਲੀ ਰੱਖ, ਠੀਕ ਹੈ? ਆਹੋ ਆਹੋ, ਆਪੇ ਠੀਕ ਹੋ ਜਾਣਗੀਆਂ।
ਠੀਕ ਆ ਬਾਪੂ।
ਇਹਨਾਂ ਦਾ ਦੋਵਾਂ ਦਾ ਪਿਆਰ ਬਣਾ ਆਪਸ ਚ, ਹੈਂ?
ਚਲੋ ਮੈਂ ਇਹਨਾਂ ਦਾ ਪਿਆਰ ਬਣਾਉਣਾ ਆਪਸ ਚ।
ਹਾਂ।
ਠੀਕ ਆ ਬਾਪੂ?
ਠੀਕ ਹੈ।
ਉਹਦੇ ਬਾਰੇ ਉਹਨੂੰ ਚੰਗਾ ਕਰਨਾ, ਉਹਦੇ ਬਾਰੇ ਉਹਨੂੰ ਚੰਗਾ ਕਰਨਾ, ਵੀ ਉਹ ਤੇਰੇ ਬਾਰੇ ਚੰਗਾ ਬੋਲਦੀ ਆ।
ਹਾਂ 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 ਹਾਂ, ਏਦਾਂ ਹੁਣ ਥੋੜੀ ਜਿਹੀ ਹੁਸ਼ਿਆਰੀ ਵਰਤ, ਚੁਸਤ ਹੋ ਕੇ ਰਹੇਗਾ ਤਾਂ ਕੰਮ ਚੱਲਦਾ, ਚੁਸਤ ਹੋ ਕੇ ਰਿਹਾ ਕਰ। ਅੱਛਾ।
ਠੀਕ ਆ, ਠੀਕ ਆ ਬਾਪੂ ਜੀ, ਠੀਕ ਆ।
ਆਹੋ।
ਨੀ ਆ ਕੀ ਆ, ਤੈਨੂੰ ਕੰਮ ਨਹੀਂ ਕਰਨਾ ਸਿਖਾਇਆ ਤੇਰੇ ਘਰਦਿਆਂ ਨੇ?
ਤੈਨੂੰ ਸਿਖਾਇਆ, ਤੂੰ ਹੀ ਕਰ ਲੈ।
ਹਾਂ ਬਾਪੂ, ਆ ਇੱਕ ਮਿੰਟ ਆ ਕੇ ਦੇਖਿਓ, ਕੰਮ ਕਰਨ ਨੂੰ ਕੁਛ ਨਹੀਂ, ਜ਼ਬਾਨ ਲੜਾਉਣ ਨੂੰ ਨੇਰੀ ਆ ਤੂੰ।
ਕੀ ਗੱਲ ਹੋ ਗਈ? ਕੀ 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 ਹੋ ਗਿਆ? ਅੱਛਾ, ਇਹ ਪੁੱਤਰ ਝਾੜੂ ਤੇ ਚੱਜ ਨਾਲ ਮਾਰ, ਲੜਾਈ ਕਰਨ ਨੂੰ ਤੇ ਤੂੰ ਬੜੀ ਤਗੜੀ, ਤੇ ਤੈਨੂੰ ਝਾੜੂ ਵੀ ਨਹੀਂ ਮਾਰਨਾ ਆਉਂਦਾ ਹੈ?
ਬਾਪੂ ਮੈਥੋਂ ਨੀ ਹੁੰਦਾ, ਇੱਥੋਂ ਹੀ ਕਰਾ ਲੈ। ਆ ਤੂੰ ਹੀ ਕਰ ਲੈ, ਤੂੰ ਕਰ।
ਲੈ ਦੇਖੀ ਬਾਪੂ, ਕੋਈ ਨਾ ਮੈਂ ਕਰ ਲੂੰਗੀ,
ਹੈਂ?
ਬਾਪੂ ਇਹਨੂੰ ਹੀ ਕਰਨ ਦੇ ਸਾਰੇ ਕੰਮਾਂ ਤੇ ਮੈਂ।
ਮੇਰਾ ਹੀ ਘਰ ਆ ਵੈਸੇ ਵੀ, ਮੈਂ ਹੀ ਕਰਿਆ ਕਰੂੰਗੀ ਹੁਣ ਤਾਂ ਕੰਮ।
ਹਾਂ ਹਾਂ, ਘਰ ਤਾਂ ਮੇਰਾ ਹੀ ਆ, ਤੂੰ ਤਾਂ ਕੰਮ ਵਾਲੀ ਆ ਤੇ ਕੰਮ ਵਾਲੀ ਬਣ ਕੇ ਰਹਿਣਾ ਪਊਗਾ ਤੈਨੂੰ ਇੱਥੇ,
ਚੱਲ ਫਿਰ ਠੀਕ ਹੈ, ਜੇ ਇਹਨੇ ਹੀ ਕੰਮ ਕਰਨਾ ਨਾ,
ਆ
ਸਿੱਖ ਲਾ ਤੂੰ।
ਜੇ ਇਹਨੇ ਹੀ ਕੰਮ ਕਰਨਾ, ਤੂੰ ਉੱਥੇ ਬੈਠ ਫਿਰ ਤੇ ਆਉਂਦਾ ਜਸ਼ਨ ਫਿਰ ਦੇਖਦੇ ਆ।
ਸੁਣ ਲੈ ਬਾਪੂ ਕੀ ਕਹਿੰਦਾ।
ਬੈਠ ਉੱਥੇ ਤੂੰ, ਚੱਲ ਤੂੰ ਕਰ ਲੈ, ਕਰ ਲੈ, ਕਰ ਲੈ, ਕਰ ਲੈ, ਕੋਈ ਗੱਲ ਨਹੀਂ।
ਕੋਈ ਨਾ ਬਾਪੂ, ਕੰਮ ਮੈਂ ਕਰ ਲੂੰਗੀ।
ਇਹ
ਦੇਖ ਲੈ ਬਾਪੂ ਕੀ ਗੰਦ ਪਾਇਆ ਘਰੇ, ਇਹਨੂੰ ਸੰਭਾਲਣਾ ਨਹੀਂ ਆਉਂਦਾ।
ਚੱਜ ਨਾਲ ਚੱਜ ਨਾਲ ਮਾਰ ਝਾੜੂ, ਤੂੰ ਚੰਗੀ ਧੀ ਏ, ਉਹਨੂੰ ਨਕੰਮੀ, ਉਹਨੂੰ ਆਉਂਦਾ ਹੀ ਕੱਖ ਨਹੀਂ ਹੈ। ਆਉਂਦਾ ਜਰਾ ਆਉਂਦਾ ਕ- ਮੁੰਡਾ ਤੇ ਫਿਰ ਕਰਦੇ ਆ ਗੱਲ ਇਹਦੇ ਨਾਲ।
ਠੀਕ ਹੈ ਬਾਪੂ। ਹਾਂ ਠੀਕ ਹੈ ਬਾਪੂ।
ਆਹੋ।
ਕਿਉਂ ਕਰ ਲਿਆ ਨਾ ਬਾਪੂ ਮੈਂ ਆਪਦੇ ਵੱਲ, ਐਂ ਹੌਲੀ ਹੌਲੀ ਤੇਰਾ ਘਰ ਵਾਲਾ ਕਰ ਲੂੰਗੀ।
ਮੈਂ ਤੈਨੂੰ ਦੱਸਤਾ, ਤੇਰੇ ਵਰਗੀਆਂ ਨੂੰ ਨਾ ਰੱਬ ਹੀ ਦੇਖੂਗਾ। ਪਤਾ ਨਹੀਂ ਕੀ ਹੋਇਆ ਪਿਆ ਦੁਨੀਆ ਨੂੰ।
ਤੈਨੂੰ ਸਬਜ਼ੀ ਨਹੀਂ ਕੱਟਣੀ ਆਉਂਦੀ?
ਮੈਨੂੰ ਤਾਂ ਕੁਛ ਨਹੀਂ ਆਉਂਦਾ, ਤੂੰ ਹੀ ਕਰ ਲਿਆ ਕਰਨਾ।
ਦੁਬਾਰੇ ਬੁਲਾਵਾਂ ਬਾਪੂ ਨੂੰ ਫਿਰ?
ਹਾਂ।
ਬਾਪੂ
ਹਾਂ, ਹੁਣ ਕੀ ਗੱਲ ਹੋਈ ਬੇਟਾ, ਕੀ ਹੋਇਆ?
ਲੈ ਮੈਂ ਛਿੱਲ ਦਿੰਨੀ ਆ ਸਬਜ਼ੀ। ਦੇਖਿਓ ਬਾਪੂ ਕੀ ਹਾਲ ਕੀਤਾ ਤੁਸੀਂ, ਇਹੋ ਜਿਹੀਆਂ ਖਾ ਖਾ ਕੇ ਸਬਜ਼ੀਆਂ ਹਜੇ ਤੱਕ ਸਬਰ ਕੀਤਾ। ਬਾਪੂ ਆਹ ਸਾਰੇ ਛਿਲਕੇ ਵਿੱਚ ਹੀ ਪਏ ਨੇ।
ਅੱਛਾ ਅੱਛਾ, ਗੱਲ ਸੁਣ ਕੁੜੀਏ, ਨਾ ਤੇ ਤੈਨੂੰ ਝਾੜੂ ਲਾਣਾ ਆਵੇ, ਨਾ ਤੈਨੂੰ ਸਬਜ਼ੀ ਕੱਟਣੀ ਆਵੇ, ਤੈਨੂੰ ਕੋਈ ਮਾਂ-ਬਾਪ ਨੇ ਕੰਮ ਸਿਖਾਇਆ ਵੀ ਹੈ? ਤੈਨੂੰ ਕੱਖ ਵੀ ਨਹੀਂ ਆਉਂਦਾ।
ਬਾਪੂ ਮੈਂ ਹੀ ਕਰਨ ਡਈ ਸੀ, ਦੋ ਸਾਲ ਹੋ ਗਏ ਮੈਂ ਹੀ ਕਰਨ ਡਈ ਆ। ਕਦੇ ਤੁਹਾਨੂੰ ਮਾੜਾ ਖਵਾਇਆ? ਇਹ ਤੇ ਯਾਦ ਕਰ ਲਓ ਤੁਸੀਂ, ਅੱਜ ਹੀ ਆ ਗਈ ਤੇ ਤੁਸੀਂ ਮੈਨੂੰ ਭੁੱਲਣ ਡਏ ਜੇ।
ਦੋ ਸਾਲਾਂ ਨੂੰ ਸਿਰ ਤੇ ਚੱਕ ਲੈਨੀ ਆ ਤੂੰ, ਆਹ ਸਾਹਮਣੇ ਨੀ ਦਿਖੀ ਜਾਂਦਾ ਸਾਰਾ ਕੁਝ।
ਤੇ ਦੋ ਸਾਲ ਮੈਂ ਕੀਤਾ ਆ ਤਾਂ ਚੱਕ ਲੈਨੀ ਆ, ਤੂੰ ਜੇ ਕਰਦੀ ਨਾ ਤੈਨੂੰ ਪਤਾ
ਫਿਰ
ਤੇ ਫਿਰ ਹੁਣ ਤੈਨੂੰ ਕੀ
ਹੁੰਦਾ।
ਮੇਰੀ ਲੋੜ ਕਿਉਂ ਪੈ ਗਈ?
ਹੋ ਗਿਆ ਕੰਮ ਕਰਦੀ ਕਰਦੀ ਨੂੰ ਹੈ ਸਾਰੇ ਕੰਮ ਤੂੰ?
ਤੂੰ ਨਿਕਲ ਕੇ ਆਈ ਆ, ਫਿਰ ਤੈਨੂੰ ਵਿਆਹ ਨਾ ਦਿੰਦੇ ਕਿਤੇ ਹੋਰ ਤੇਰੇ ਘਰ
ਦੇਖ ਲੈ ਬਾਪੂ।
ਉਹ ਚੱਲ ਫਿਰ ਮੈਣੇ ਕਮੈਣੇ ਭਿੜਨ ਲੱਗ ਗਈਆਂ, ਤੁਹਾਨੂੰ ਹੋਰ ਕੋਈ ਕੰਮ ਨਹੀਂ ਆਉਂਦਾ ਹੈਂ?
ਦੇ ਦੋ ਸਾਲ ਬੈਠੀ ਠੀਕ ਨਹੀਂ ਸੀਗੀ, ਮੈਂ ਉੱਥੇ ਹੀ ਜਾਣਾ ਹੈ। ਚੱਲ ਠੀਕ ਆ, ਜਾ ਤੂੰ ਆਪਦਾ ਕਰ। ਬਾਪੂ ਤੁਸੀਂ ਵੀ ਜਾਓ।
ਕੋਈ ਨਾ ਬਾਪੂ, ਤੂੰ ਚੱਲ ਇੱਥੋਂ, ਇਹਦੇ ਮੂੰਹ ਨਹੀਂ ਲੱਗਣਾ, ਆ ਜਾ ਬਾਪੂ।
ਚੱਲ।
ਹੋ ਕੀ ਗਿਆ ਦੁਨੀਆ ਨੂੰ? ਨਾਲੇ ਉਹ ਨਿਕਲ ਕੇ ਆਈ ਹੈ ਤਾਂ ਵੀ ਉਹਦੀ ਦੀ ਮੇਰੇ ਤੋਂ ਜ਼ਿਆਦਾ ਕਦਰ ਪੈਣ ਡਈ ਆ। ਹੌਲੀ ਹੌਲੀ ਸਾਰਾ ਕੁਝ ਹੀ ਆਪਦੇ ਵੱਲ ਕਰੀ ਜਾਂਦੀ ਹੈ। ਪਹਿਲਾਂ ਬੰਦਾ ਕਰਕੇ ਰੱਖਿਆ ਸੀ, ਹੁਣ ਤਾਂ ਬਾਪੂ ਨੂੰ ਵੀ ਕਰ ਗਈ। ਕੱਲ ਨੂੰ ਇਹ ਘਰ ਜ਼ਮੀਨ ਸਾਰਾ ਕੁਝ ਹੀ ਲਊਗੀ। ਪਤਾ ਨਹੀਂ ਰੱਬਾ ਤੂੰ ਹੀ ਸੁਣ ਲਾ ਮੇਰੀ, ਮੇਰੀ ਕੋਈ ਕਦਰ ਨਹੀਂ ਪੈਣ ਡਈ ਇੱਥੇ। ਨਾਲੇ ਮੈਂ ਕੀਤਾ ਇਹਨਾਂ ਦਾ ਦੋ ਸਾਲ, ਨਾਲੇ ਮੈਨੂੰ ਸੁਣਾਉਣ ਡਏ ਨੇ ਇਹ। ਕੀ ਕਰਾਂ ਮੈਂ?
ਰੋਟੀ ਬਣਾਤੀ?
ਮੇਰੀ ਗੱਲ ਸੁਣ ਲਾ, ਪਰੇ ਹੋ ਜਾ। ਪਹਿਲਾਂ ਉਹ ਤੇਰਾ ਬੁੜਾ ਆਪਦੇ ਪੱਖ 'ਚ ਕਰੀ ਜਾਂਦੀ ਆ, ਹੌਲੀ ਹੌਲੀ ਤੈਨੂੰ ਵੀ ਕਰ ਲੂ। ਤੂੰ ਤਾਂ ਪਰ ਪਹਿਲਾਂ ਹੀ ਉਹਨੂੰ ਪਿਆਰ ਕਰਦਾ, ਪਤਾ ਨਹੀਂ ਕਿਹੜੀਆਂ ਤੁਹਾਡੀਆਂ ਮੁਹੱਬਤਾਂ ਨੇ ਨਿਕਲ ਕੇ ਆਈਆਂ ਨਾਲ। ਅਗਲੀ ਕਹਿੰਦੀ ਮੈਂ ਨਾ ਮੈਨੂੰ ਝਾੜੂ ਲਾਉਣਾ ਆਉਂਦਾ, ਨਾ ਮੈਨੂੰ ਸਬਜ਼ੀ ਬਣਾਉਣੀ ਆਉਂਦੀ। ਮੇਰੀ ਗੱਲ ਸੁਣ, ਤੂੰ ਉਹਦੀਆਂ ਪੱਕੀਆਂ ਹੀ ਖਾ ਲਾ, ਮੈਨੂੰ ਤਾਂ ਕੋਈ ਕੰਮ ਕਾਰ ਕਰਨਾ ਨਹੀਂ ਆਉਂਦਾ, ਠੀਕ ਆ? ਮੈਥੋਂ ਨਾ ਕੋਈ ਉਮੀਦ ਰੱਖਿਓ ਅੱਜ ਤੋਂ ਬਾਅਦ।
ਗੱਲ ਸੁਣ, ਉਹ ਉਹ ਕਹਿੰਦੀ ਸੀ ਵੀ ਉਹ ਤਾਂ ਮੂੰਹ ਦੀ ਬੜਬੋਲੀ ਆ।
ਕੀ ਸੁਣਾਉਣਾ ਤੂੰ, ਸੁਣਾ।
ਪਰ ਤੇਰਾ ਕਰਦੀ ਆ ਉਹ।
ਮੈਂ ਨਹੀਂ ਉਹਦੀਆਂ ਗੱਲਾਂ ਚ ਆਉਣ ਲੱਗੀ ਚਿੱਕਣੀਆਂ ਚੁੱਪੜੀਆਂ ਚ। ਤੁਹਾਨੂੰ ਨਹੀਂ ਪਤਾ ਉਹ ਤੁਹਾਡੀ ਪਿੱਠ ਪਿੱਛੇ ਕਿਹੋ ਜਿਹੀਆਂ ਗੱਲਾਂ ਕਰਦੀ ਤੇ ਨਾਲੇ ਬਾਪੂ ਦੇ, ਜਿਹੜਾ ਹੁਣ ਉਹਦੇ ਪੱਖ ਚ ਹੋਇਆ ਪਿਆ।
ਉਹ ਸੱਚੀ ਤੇਰਾ ਬਹੁਤ ਕਰਦੀ ਆ।
ਹਾਂ, ਕੀ ਕਰਦੀ ਆ ਮੇਰਾ? ਕੀ ਕੀਤਾ ਉਹਨੇ ਮੇਰੇ ਲਈ? ਦਸ ਦਿਨ ਹੋਏ ਉਹਨੂੰ ਆਈ ਨੂੰ ਤੇ ਘਰ ਮੇਰੇ ਸਿਰ ਤੇ ਰੱਖਿਆ ਹੋਇਆ ਚੱਕ ਕੇ ਉਹਨੇ। ਤੁਸੀਂ ਉਹਦਾ ਪੱਖ ਨਾ ਲਓ, ਮੈਨੂੰ ਪਤਾ ਜਿਹੜੇ ਤੁਹਾਡੇ ਪਿਆਰ ਮੁਹੱਬਤ ਦੋ ਤਿੰਨ ਸਾਲਾਂ ਦੇ ਚੱਲਦੇ ਆ, ਤਾਂ ਹੀ ਤਾਂ ਮੇਰੀ ਜ਼ਿੰਦਗੀ ਬਰਬਾਦ ਕੀਤੀ ਪਈ ਆ ਤੁਸੀਂ।
ਉਹ ਤੈਨੂੰ ਕਿਵੇਂ ਸਮਝਾਵਾਂ? ਕਿਵੇਂ ਸਮਝਾਵਾਂ ਇਹ ਜਨਾਨੀ ਨੂੰ ਮੈਂ? ਉਹ ਮੇਰਾ ਪੁੱਤ ਕੀ ਕਰਦਾ?
ਸਿਆਪਾ ਕਰਦੀ ਆ ਤੁਹਾਡੇ ਸਾਰੇ ਟੱਬਰ ਦਾ। ਉਹ ਉੱਥੋਂ ਤਾਰ ਤੋਂ ਕੱਪੜੇ ਲਾਹ ਕੇ ਇੱਥੇ ਧਰ ਗਈ, ਨਾ ਤਹਿ ਮਾਰਿਆ ਨਾ ਕੁਛ ਹੋਰ ਕੀਤਾ।
ਅੱਛਾ, ਤੇ ਗੱਲ ਸੁਣ।
ਹੂੰ।
ਉਹ ਯਾਰ ਓਦਾਂ ਗੁੱਸਾ ਕਰਦੀ ਆ, ਪਰ ਉਹ ਤੇਰਾ ਕਰਦੀ ਬਹੁਤ ਆ, ਉਹ ਤੈਨੂੰ ਦੱਸਦੀ ਨਹੀਂ।
ਯਾਰ ਇਹ ਪਲਾਨਿੰਗ ਆ ਨਾ ਮੇਰੇ ਨਾਲ ਨਾ ਕਰੋ। ਮੈਨੂੰ ਕਿੰਨੇ ਸੁਪਨੇ ਦਿਖਾਏ ਸੀ ਵਿਆਹ ਤੋਂ ਪਹਿਲਾਂ, ਉਹਨੇ ਮੈਨੂੰ ਤਾਂ ਕੰਮ ਵਾਲੀ ਬਣਾ ਕੇ ਧਰਤਾ। ਵਧੀਆ ਉਹ ਜਿਹੜੀ ਕੰਮ ਢੰਗ ਦੇ ਨਹੀਂ ਕਰਦੀ। ਮੈਂ ਤਾਂ ਆਪੇ ਬਾਪੂ ਮੂਹਰੇ ਆ ਕੇ ਆਪਣੇ ਗਲ ਸਿਆਪਾ ਪਾ ਲਿਆ। ਹੁਣ ਬਾਪੂ ਸਾਰੇ ਕੰਮ ਮੈਨੂੰ ਹੀ ਕਹੀ ਜਾਂਦਾ ਰਹਿੰਦਾ ਹੈ।
ਓਹੋ, ਕੋਈ ਨਹੀਂ ਕੋਈ ਨਹੀਂ ਕੋਈ ਨੀ, ਤੂੰ ਕੰਮ ਕਰ ਲੈ, ਥੋੜੇ ਬਹੁਤੇ ਕਰ ਲੈ। ਫਿਰ ਮੇਰੀ ਗੱਲ ਸੁਣ, ਤੈਨੂੰ ਮੈਂ ਘੁੰਮਣ ਲੈ ਕੇ ਜਾਇਆ ਕਰੂੰ, ਤੈਨੂੰ ਮੈਂ ਸ਼ਾਪਿੰਗ ਤੇ ਲੈ ਕੇ ਜਾਇਆ ਕਰੂੰਗਾ, ਮੈਂ ਉਹਨੂੰ ਥੋੜੀ ਲੈ ਕੇ ਜਾਇਆ ਕਰੂੰਗਾ, ਤੂੰ ਆਪ ਸੋਚ।
ਹੂੰ। ਪਰ ਮੈਨੂੰ ਉਹ ਆਪਣੇ ਨਾਲ ਨਹੀਂ ਚਾਹੀਦੀ।
ਹਾਂ ਠੀਕ ਆ, ਨਹੀਂ ਹੋ ਗਿਆ ਆਪਣੇ ਨਾਲ, ਠੀਕ ਹੈ।
ਹੂੰ।
ਚਾਹੇ ਹੁਣ ਤੂੰ ਤੈਅ ਮਾਰ ਲਾ ਤੇ ਨਾਲੇ ਮੇਰੇ ਵਾਸਤੇ ਰੋਟੀ ਵੀ ਲਿਆ ਦੇ।
ਲਿਆ ਦਿੰਨੀ ਆ।
ਬਾਪੂ ਲੈ ਦੇਖ, ਸੁਣ ਲਿਆ ਹੁਣ ਤੂੰ ਇਹਨਾਂ ਦੀਆਂ?
ਹੂੰ।
ਦੇਖ ਲਾ, ਕੱਲੇ ਘੁੰਮਣ ਦੀਆਂ ਪਲੈਨਿੰਗਾਂ ਕਰਦੇ ਆ, ਸ਼ਾਪਿੰਗਾਂ ਦੇ ਕੀ, ਤੇ ਮੈਂ ਕਾਹਦੇ ਵਾਸਤੇ ਰੱਖੀ ਹੋਈ ਫਿਰ? ਮੈਂ ਤੇ ਪੇਕੇ ਚਲੇ ਜਾਨੀ। ਜੇ ਤੁਸੀਂ ਨਹੀਂ ਰੱਖਣਾ ਮੈਨੂੰ ਤਾਂ ਦੱਸ ਦਿਓ। ਤੁਸੀਂ ਵੀ ਬਾਪੂ ਅੱਜ ਕੱਲ ਉਹਦੇ ਪੱਖ ਚ ਹੋ ਗਏ ਜੋ, ਮੈਂ ਦੇਖਣ ਨਹੀਂ ਸਾਰਾ ਕੁਝ।
ਤੇਰੇ ਮਨ 'ਚ ਨਾ ਐਵੇਂ ਹੀ ਗਲਤ ਖਿਆਲ ਆਈ ਜਾਂਦੇ ਨੇ, ਇਹੋ ਜੀ ਕੋਈ ਗੱਲ ਹੈ ਨਹੀਂ। ਚੱਲ ਮੈਂ ਸਮਝਾਣਾ ਚੱਲ ਕੇ ਉਹਨਾਂ ਨੂੰ।
ਬਾਪੂ ਸੱਚੀ ਦੱਸ, ਮੈਨੂੰ ਨਹੀਂ ਕੰਮ ਕਰਨਾ ਆਉਂਦਾ? ਆ ਜਾ, ਤੂੰ ਹੀ ਸਮਝਾ ਕੇ ਦੇਖ ਕੀ ਸਮਝਾਉਣਾ।
ਚੱਲ ਚੱਲ ਦੇਖਦੇ ਆ, ਕਰਦੇ ਆ ਕੀ ਕਹਿੰਦੇ ਨੇ ਇਹ।
ਹਾਂ, ਕੀ ਪਲੈਨਿੰਗਾਂ ਚੱਲਣ ਡੀਆਂ ਮੀਸਣੀਏ, ਤੂੰ ਵੀ ਦੱਸ। ਬਾਕੀ ਸ਼ਾਪਿੰਗਾਂ ਦੀਆਂ, ਘੁੰਮਣ ਦੀਆਂ ਪਲੈਨਿੰਗਾਂ ਹੁੰਦੀਆਂ ਤੇ।
ਉਹ ਗੱਲ ਗੱਲ ਸੁਣ ਲੈ ਜਸ਼ਨ, ਕੁੜੀ ਇਹ ਮੇਰੀ ਗੱਲ ਸੁਣ, ਜੇ ਇਹਨੂੰ ਲੈ ਕੇ ਜਾਣਾ ਨਾ ਤੂੰ ਸ਼ਹਿਰ ਤੇ ਇਹਨੂੰ ਵੀ ਨਾਲ ਲੈ ਕੇ ਜਾਈ, ਜੋ ਇਹਨੂੰ ਲੈ ਕੇ ਦੇਈ ਉਹ ਇਹਨੂੰ ਲੈ ਕੇ ਦੇਈ। ਝਗੜਾ ਨਾ ਪਵਾਈ, ਹੁਣ ਨਵਾਂ ਕੋਈ ਰਫੜ ਪਵਾ ਦੇਵੇ। ਅੱਛਾ, ਦੋ ਨੂੰ ਲੈ ਕੇ ਜਾਈ।
ਠੀਕ ਆ ਬਾਪੂ ਜੀ, ਮੈਂ ਕਹੇ
ਬਾਪੂ, ਇਹਨਾਂ ਦੀ ਕੀ ਗਲਤੀ ਆ? ਸਾਰੇ ਪੰਗੇ ਦੀ ਜੜ ਤਾਂ ਆਹ ਏ, ਇਹਨੂੰ ਕੱਢੋ ਘਰੋਂ, ਮੈਂ ਤਾਂ ਆਨੀ ਆ। ਤੂੰ ਬਾਪੂ ਨੂੰ ਰੋਟੀ ਦੇਤੀ ਸੀ?
ਗੱਲ ਸੁਣ ਲੈ, ਮੈਂ ਘਰ ਤੋਂ ਲੜ ਕੇ ਲੰਘ ਜਾਣਾ।
ਮੈਂ ਤਾਂ ਤੁਹਾਨੂੰ ਕੁਝ ਕਿਹਾ ਹੀ ਨਹੀਂ, ਉਹਦੇ ਸਿਆਪੇ ਪਾਏ ਹੋਏ ਨੇ ਸਾਰੇ, ਸਾਰੇ ਕਲੇ ਦੀ ਜੜ ਹੀ ਉਹ ਆ।
ਉਹ ਬਾਪੂ ਤੁਸੀਂ ਸਮਝਾਓ, ਮੈਂ ਤਾਂ ਅੰਦਰ ਚੱਲਿਆ।
ਚੱਲ ਕੋਈ ਗੱਲ ਨਹੀਂ, ਮੈਂ ਸਮਝਾ ਲਾਂਗਾ ਇਹਨਾਂ ਨੂੰ। ਹੈ ਕਲੇਸ਼ ਨਾ ਪਾਓ, ਬੈਠੋ, ਬਹਿ ਜਾਓ। ਚੱਲ ਠੀਕ ਹੈ, ਮੈਂ ਜਿਹੜਾ ਕੰਮ ਚੱਲਿਆ ਫਿਰ ਹੈ।
ਠੀਕ ਹੈ
ਠੀਕ ਹੈ।
ਠੀਕ ਹੈ ਬਾਪੂ। ਭੈਣ ਤਾਂ ਨਹੀਂ ਤੂੰ ਬਣ ਸਕਦੀ ਮੇਰੀ, ਨਾ ਹੀ ਤੇਰੇ ਲੱਛਣ ਆ ਭੈਣ ਬਣਨ ਵਾਲੇ।
ਕਰਦੀ ਸੀ ਤੂੰ ਦੋ ਸਾਲ, ਦੋ ਸਾਲਾਂ ਤੋਂ ਮੈਂ ਹੀ ਆ ਇੱਥੇ। ਲੜਾਤਾ ਨਾ ਬਾਪੂ ਤੇਰੇ ਨਾਲ। ਜਸ਼ਨ ਤਾਂ ਪਹਿਲਾਂ ਹੀ ਮੇਰੇ ਨਾਲ ਸੀਗਾ।
ਤੇਰੀ ਤਾਂ ਮੈਨੂੰ ਤਾਂ ਪਤਾ ਹੀ ਆ ਕਿ ਇਹ ਤੇਰੀਆਂ ਹੀ ਚਲਾਕੀਆਂ ਨੇ, ਜਿਹੜਾ ਉਹ ਮੇਰੇ ਖਿਲਾਫ ਹੋਏ ਫਿਰਦੇ ਨੇ।
ਹਾਂ, ਬਿਲਕੁਲ ਮੇਰੀਆਂ ਨੇ।
ਕੋਈ ਨਾ, ਤੂੰ ਜੋ ਕਰ ਸਕਦੀ ਨਾ ਕਰ ਲਾ, ਮੇਰਾ ਰੱਬ ਆ, ਜਿਹਦਾ ਕੋਈ ਨਹੀਂ ਨਾ ਹੁੰਦਾ ਉਹਦਾ ਰੱਬ ਹੁੰਦਾ।
ਚਲ ਦੇਖ ਲਾਂਗੇ।
ਕੋਈ ਨਾ, ਦੇਖ ਲਈ, ਤੂੰ ਵੀ ਇੱਥੇ ਤੇ ਮੈਂ ਵੀ ਇੱਥੇ। ਹਾਏ ਰੱਬਾ, ਕੀ ਹੋ ਗਿਆ? ਚੱਲ ਉੱਠ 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 ਉੱਠ, ਉੱਠ, ਕੀ ਹੋ ਗਿਆ? ਠੀਕ ਆ?
ਬਹਿ ਜਾ, ਬਹਿ ਜਾ, ਬਹਿ ਜਾ। ਧਿਆਨ ਨਾਲ ਨਹੀਂ ਤੁਰਿਆ ਜਾਂਦਾ ਤੇਰੇ ਤੋਂ, ਤੈਨੂੰ ਕਿੰਨੀ ਵਾਰੀ ਕਿਹਾ ਧਿਆਨ ਨਾਲ ਕੰਮ ਕਰ ਕਰ ਰਿਹਾ ਕਰ। ਰਾਤੀ ਆ ਗਈ ਨਾ ਮੋਚ ਹੁਣ, ਚੱਲ ਕੋਈ ਨਾ, ਹੋ ਜਾਊਗਾ ਠੀਕ। ਜ਼ਿਆਦਾ ਦਰਦ ਤਾਂ ਨਹੀਂ ਹੋਣ ਡਿਆ?
ਨਹੀਂ ਦੀਦੀ, ਦੇਖਿਓ ਮੈਂ ਤੁਹਾਨੂੰ ਕਿੰਨਾ ਗਲਤ ਸਮਝਦੀ ਸੀ ਨਾ, ਅੱਜ ਮੇਰੇ ਤੁਸੀਂ ਹੀ ਕੰਮ ਆਏ।
ਹਾਂਜੀ, ਕੋਈ ਗੱਲ ਨਹੀਂ, ਇੰਨਾ ਕੁ ਹੁੰਦਾ ਰਹਿੰਦਾ, ਕੋਈ ਗੱਲ ਨਹੀਂ। ਗਾਂ ਹੀ ਸਿਆਣੀ ਹੋ ਜਾ, ਘਰ ਪਾੜੀ ਦਾ ਨਹੀਂ ਹੁੰਦਾ ਪੁੱਤ, ਘਰ ਵਸਾਈ ਦਾ ਹੁੰਦਾ, ਸਿਆਣੀ ਬਣ ਜਾ।
ਦੀ ਸੌਰੀ।
ਕੋਈ ਗੱਲ ਨੀ।
ਅੱਜ ਤੋਂ ਆਪਾਂ ਰਲ ਕੇ ਰਹਾਂਗੇ, ਨਾਲੇ ਆਪਾਂ ਜਸ਼ਨ ਤੇ ਬਾਪੂ ਨੂੰ ਵੀ ਤੰਗ ਨਹੀਂ ਕਰਨਾ।
ਹਾਂ,
ਹੁਣ ਜੇ ਰੱਬ ਨੇ ਸਿਚੁਏਸ਼ਨ ਹੀ ਇਹੋ ਜਿਹੀ ਬਣਾਤੀ ਵੀ ਆਪਾਂ ਦੋਨਾਂ ਨੂੰ ਇਕੱਠੇ ਰਹਿਣਾ ਹੀ ਪਊਗਾ, ਤਾਂ ਫਿਰ ਆਪਾਂ ਲੜ ਕੇ ਕਿਉਂ ਰਹੀਏ? ਖੁਸ਼-ਖੁਸ਼ ਵੀ ਤਾਂ ਰਹਿ ਹੀ ਸਕਦੇ ਆ ਨਾ।
ਇਹੀ ਤੈਨੂੰ ਮੈਂ ਸਮਝਾਉਂਦੀ ਸੀ ਕਿ ਰਲ ਕੇ ਰਹਿ ਲਾ, ਹਨਾ। ਚੱਲ ਕੋਈ ਨਾ, ਘਰ 'ਚ ਭਾਂਡੇ ਹੁੰਦੇ ਖੜਕਦੇ ਹੀ ਰਹਿੰਦੇ ਨੇ।
ਹਾਂਜੀ।
ਠੀਕ ਆ ਹੁਣ?
ਹਾਂਜੀ।
ਦਰਦ ਤਾਂ ਨਹੀਂ ਹੁੰਦਾ?
ਨਹੀਂ, ਹੁਣ ਨਹੀਂ ਹੋ ਰਿਹਾ।
ਚੱਲ ਕੋਈ ਗੱਲ ਨਹੀਂ, ਆਰਾਮ ਕਰ ਲਾ, ਪੈ ਜਾ ਕੋਈ ਨਾ ਤੂੰ ਥੋੜਾ ਚਿਰ।
ਠੀਕ ਹੈ।
ਪਾਣੀ ਲਿਆ ਕੇ ਦੇਵਾਂ ਤੈਨੂੰ?
ਨਹੀਂ ਬਸ ਦੀਦੀ।
ਓਏ ਉੱਠ ਜਾ, ਠੀਕ ਆ ਹੁਣ ਤੂੰ? ਲੈ ਦੁੱਧ ਪੀ ਲਾ।
ਹਾਂਜੀ।
ਦਰਦ ਤਾਂ ਨਹੀਂ ਹੋਣ ਡਿਆ ਹੁਣ?
ਕੀ ਗੱਲ ਹੋ ਗਈ ਪੁੱਤ? ਹੈਂ
ਕੁਛ ਨਹੀਂ ਬਾਪੂ, ਮੈਂ ਉੱਥੇ ਤੁਰੀ ਆਉਂਦੀ ਸੀਗੀ, ਡਿੱਗ ਪਈ, ਫਿਰ ਆ ਕੇ ਮੈਨੂੰ ਦੀਦੀ ਨੇ ਸੰਭਾਲਿਆ ਉੱਥੇ।
ਜੀ
ਇਹਨੂੰ ਵੀਹ ਵਾਰੀ ਕਿਹਾ ਮੈਂ, ਇੰਨਾ ਭੱਜਿਆ ਨੱਠਿਆ ਨਾ ਕਰ, ਉਹੀ ਤੁਰੀ ਫਿਰਦੀ ਰਹਿੰਦੀ ਆ।
ਹੁਣ ਠੀਕ ਹੈ?
ਹਾਂਜੀ ਬਾਪੂ ਜੀ।
ਚੱਲ ਠੀਕ ਹੈ ਪੁੱਤਰ, ਤੂੰ ਇਹਦੀ ਗੌਰ ਕੀਤੀ, ਤੂੰ ਸ਼ਾਬਾਸ਼, ਬਹੁਤ ਵਧੀਆ ਕੀਤਾ।
ਹਾਂ ਬਾਪੂ, ਹੁਣ ਨਹੀਂ ਲੜਦੀ, ਸਿਆਣੀ ਹੋ ਗਿਆ।
ਹਾਂ ਹਾਂ ਲੜਨਾ।
ਚਲੋ ਬਾਪੂ, ਇਹਨਾਂ ਨੂੰ ਸਮਝ ਤਾਂ ਆ ਗਈ ਹੁਣ ਦੋਨਾਂ ਜਾਣੀਆਂ ਨੂੰ।
ਚੱਲ ਜਸ਼ਨ ਠੀਕ ਹੋ ਗਿਆ, ਹੁਣ ਆਪਣੇ ਘਰੋਂ ਕਲੇਸ਼ ਮੁੱਕ ਗਿਆ, ਲੜਾਈ ਮੁੱਕ ਗਈ।
ਹਾਂਜੀ
ਤੇ ਹੁਣ ਮੇਰੀ ਗੱਲ ਸੁਣ ਪੁੱਤਰ, ਮੇਰੀ ਇੱਛਾ ਹੈ ਵੀ ਮੈਨੂੰ ਇੱਕ ਪੋਤੇ ਦੀ ਲੋੜ ਹੈ, ਠੀਕ ਹੈ?
ਹਾਂਜੀ।
ਹੁਣ ਆਪਣੇ ਘਰ ਇੱਕ ਪੁੱਤਰ ਚਾਹੀਦਾ।
ਠੀਕ ਹੈ ਬਾਪੂ ਜੀ। ਕੋਈ ਨਾ ਬਾਪੂ ਜੀ, ਤੁਹਾਡੀ ਇੱਛਾ ਨਾ ਮੈਂ ਪੂਰੀ ਕਰੂੰਗੀ।
ਕਿਉਂ, ਮੇਰੇ 'ਚ ਕੋਈ ਨੁਕਸ ਆ?
ਅੱਛਾ ਠੀਕ।
ਮੈਂ ਨਹੀਂ ਪੂਰੀ ਕਰ ਸਕਦੀ ਬਾਪੂ ਦੀ ਇੱਛਾ?
ਕਿਉਂ ਦੀਦੀ, ਮੈਂ ਕਿਉਂ ਨਹੀਂ ਕਰ ਸਕਦੀ? ਜਿੰਨਾ ਤੁਹਾਡਾ ਹੱਕ ਹੈ ਇਸ ਘਰੇ, ਹੁਣ ਓਨਾ ਹੀ ਮੇਰਾ ਹੱਕ ਹੈ।
ਤੇ ਮੈਂ ਮੈਂ ਹੱਕ ਦੀ ਗੱਲ ਨਹੀਂ ਕਰ ਰਹੀ, ਹੱਕ ਬਰਾਬਰ ਦਾ ਗਾ, ਪਰ ਮੈਂ ਪਹਿਲਾਂ ਆਈ ਹੋਈ ਆ, ਮੇਰਾ ਜ਼ਿਆਦਾ ਹੱਕ ਬਣਦਾ ਹੈ, ਠੀਕ ਆ?
ਲੈ ਜੇ ਪਹਿਲਾਂ ਆਏ ਹੋ, ਮਤਲਬ ਬੱਚਾ ਵੀ ਪਹਿਲਾਂ ਤੁਸੀਂ ਦਓਗੇ?
ਇਸ ਕਰਕੇ ਬਾਪ ਹਾਂ
ਇਹ ਤਾਂ ਕੋਈ ਰੂਲ ਨਹੀਂ ਹੋਇਆ।
ਬਾਪੂ, ਹੁਣ ਦੇਖ ਲਓ ਕਲੇਸ਼ ਕਿੰਨੇ ਸ਼ੁਰੂ ਕੀਤਾ,
ਬਾਪੂ ਹੁਣ ਮੈਂ ਪਹਿਲਾਂ ਕਿਹਾ ਸੀ ਵੀ ਮੈਂ ਇੱਛਾ ਪੂਰੀ ਕਰੂੰ, ਮੇਰੀ ਗੱਲ ਕਿਹਨੇ ਕੱਟੀ ਹੈ?
ਪਰ ਹੱਕ ਮੇਰੇ ਬਣਦੇ ਆ ਬਾਪੂ ਸਾਰੇ।
ਲੈ ਬਾਪੂ,
ਉਹ ਬਾਪੂ, ਤੂੰ ਤਾਂ ਕਹਿ ਕੇ ਕਲੇਸ਼ ਫੇਰ ਪਵਾਤਾ, ਮਸਾਂ ਗੱਲ ਸੋਲਵ ਹੋਈ ਸੀ ਇਹਨਾਂ ਦੀ।
ਉਹ ਉਹ ਬਿਲਕੁਲ ਗੱਲ ਠੀਕ ਹੈ, ਮੈਂ ਇਹ ਗੱਲ ਕਹਿ ਕੇ ਨਾ ਨਵਾਂ ਸਿਆਪਾ ਛੇੜ ਲਿਆ। ਅੱਛਾ ਚਲੋ ਕੋਈ ਗੱਲ ਨਹੀਂ। ਅੱਛਾ ਐਂ ਕਰਦੇ ਆ, ਪ੍ਰਮਾਤਮਾ ਤੁਹਾਡੀ ਦੋਨਾਂ ਦੀ ਇੱਛਾ ਪੂਰੀ ਪੂਰੀ ਕਰੇ, ਦੋ ਪੋਤੇ ਹੋਣੇ ਚਾਹੀਦੇ ਨੇ ਮੇਰੇ।
ਮੈਂ ਤੈਨੂੰ ਦੱਸਦਾ ਮੈਂ ਮੈਂ।
ਬਾਪੂ ਨੂੰ ਪਤਾ।